ਤੇ ਭਾਜੀ, ਜਿਵੇਂ ਹੁਣ ਕਿਸੇ ਨੂੰ ਬਹੁਤ BP ਵੱਧ ਰਿਹਾ ਹਨਾ, ਜਾਂ ਕਿਸੇ ਨੂੰ ਡਾਇਬੀਟੀਜ਼ ਆ, ਕਿਸੇ ਨੂੰ ਬੜੀਆਂ ਕੰਡੀਸ਼ਨਸ ਹੁੰਦੀਆਂ ਲੋਕਾਂ ਦੀਆਂ ਬਿਮਾਰੀਆਂ ਨਾਲ ਰਿਲੇਟਡ, ਉਹ ਬੰਦੇ ਨੇ ਇੰਡੀਅਨ ਹਾਊਸ ਹੋਲਡ 'ਚ ਰਹਿ ਕੇ ਆਪਣੀ ਡਾਈਟ ਮੈਨੇਜ ਕਰਨੀ ਆ, ਉਹ ਕੀ ਕਰੇ? ਹੁਣ ਉਹ ਜ਼ਿਆਦਾ ਨਮਕ ਨਹੀਂ ਖਾ ਸਕਦਾ, ਉਹ ਸ਼ੂਗਰ ਨਹੀਂ ਲੈ ਸਕਦਾ ਹਨਾ, ਫਿਰ ਕੀ ਖਾਵੇ?
ਭਾਈ, ਮੈਨੂੰ ਦੱਸਿਆ ਜਿਵੇਂ ਆ ਡਾਕਟਰ ਰਿਕਮੈਂਡ ਕਰਦੇ ਆ ਕਿ ਤੁਸੀਂ ਚੀਲਾ ਵਗੈਰਾ ਖਾ ਸਕਦੇ ਹੋ, ਤੁਸੀਂ ਅਮ, ਦਹੀਂ ਵਗੈਰਾ ਖਾ ਸਕਦੇ ਹੋ ਥੋੜੀ ਬਹੁਤ, ਠੀਕ ਹੈ। ਤੁਸੀਂ ਰੋਟੀ ਤਾਂ ਨਾ ਹੀ ਖਾਓ, ਰੋਟੀ ਤਾਂ ਕਿਸੇ ਚੀਜ਼ ਲਈ ਵੀ ਮਾੜੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਘਰ ਦੇ ਵਿੱਚ ਹੋਰ ਬੜੀਆਂ ਚੀਜ਼ਾਂ ਹੁੰਦੀਆਂ, ਤੁਸੀਂ ਦਲੀਆ ਖਾ ਸਕਦੇ ਹੋ, ਤੁਸੀਂ ਕਿਨੂਆ ਖਾ ਸਕਦੇ ਹੋ, ਚੀਜ਼ਾਂ ਬਹੁਤ ਹੈਲਦੀ ਹੁੰਦੇ। ਹੁਣ ਤੁਸੀਂ ਸਿੱਧੂ ਸਾਹਿਬ ਦਾ ਤੁਸੀਂ ਸੁਣਿਆ ਹੋਊਗਾ ਰੀਸੈਂਟ ਉਹਨਾਂ ਨੇ ਕੀ ਕਿਹਾ?
ਸਿੱਧੂ, ਹਾਂਜੀ, ਬਿਲਕੁਲ।
ਹਾਂਜੀ, ਉਹਨਾਂ ਨੇ ਰੀਸੈਂਟਲੀ ਕੀ ਕਿਹਾ? ਦੇਖੋ, ਮੈਂ ਨਹੀਂ ਕਹਿੰਦਾ ਕਿ ਕੈਂਸਰ ਕਿਉਰ ਹੋ ਜਾਂਦਾ ਉਹਨਾਂ ਨਾਲ, ਬਟ ਉਹ ਹੈਲਪ ਬਹੁਤ ਕਰਦਾ ਹੈ। ਸਿੱਧੂ ਸਾਹਿਬ ਨੇ ਕਲੇਮ ਕੀਤਾ ਕਿ ਯਾਰ ਵੀ ਡਾਈਟ ਖਾਣ ਨਾਲ ਨੈਚੁਰਲ ਕੈਂਸਰ ਕਿਉਰ ਹੋ ਗਿਆ, ਬਟ ਨਹੀਂ, ਇਦਾਂ ਨਹੀਂ ਹੁੰਦਾ। ਡਾਕਟਰ ਨੇ ਕੀਮੋ ਕੀਤੀ, ਸਾਰਾ ਕੁਝ ਕੀਤਾ, ਬਟ ਉਹਦੇ ਨਾਲ ਜਲਦੀ ਕਿਉਰ ਹੋ ਗਿਆ। ਹੈਲਪ ਕਰਦੀ ਹੈ ਡਾਈਟ ਉਹ ਚੀਜ਼ਾਂ ਨੂੰ ਲੈ ਕੇ।
Will power ਮਿਲੀ ਉਹਨਾਂ ਨੂੰ।
Will power ਮਿਲੀ, ਪਲੱਸ ਡਾਈਟ ਇੰਨੀ ਅੱਛੀ ਸੀਗੀ, ਉਹਨੇ ਜਲਦੀ ਕਿਉਰ ਕਰਤਾ।
ਹੂੰ ਤੇ ਭਾਜੀ, ਜਿਵੇਂ ਹੁਣ ਕਿਸੇ ਨੂੰ ਬਹੁਤ BP ਵੱਧ ਰਿਹਾ ਹਨਾ, ਜਾਂ ਕਿਸੇ ਨੂੰ ਡਾਇਬੀਟੀਜ਼ ਆ, ਕਿਸੇ ਨੂੰ ਬੜੀਆਂ ਕੰਡੀਸ਼ਨਸ ਹੁੰਦੀਆਂ ਲੋਕਾਂ ਦੀਆਂ ਬਿਮਾਰੀਆਂ ਨਾਲ ਰਿਲੇਟਡ, ਉਹ ਬੰਦੇ ਨੇ ਇੰਡੀਅਨ ਹਾਊਸ ਹੋਲਡ 'ਚ ਰਹਿ ਕੇ ਆਪਣੀ ਡਾਈਟ ਮੈਨੇਜ ਕਰਨੀ ਆ, ਉਹ ਕੀ ਕਰੇ?
ਇਹ ਚੀਜ਼ ਹੈ।
ਹੁਣ ਉਹ ਜ਼ਿਆਦਾ ਨਮਕ ਨਹੀਂ ਖਾ ਸਕਦਾ, ਉਹ ਸ਼ੂਗਰ ਨਹੀਂ ਲੈ ਸਕਦਾ ਹਨਾ, ਫਿਰ ਕੀ ਖਾਵੇ?
ਭਾਈ, ਮੈਨੂੰ ਦੱਸਿਆ ਜਿਵੇਂ ਆ ਡਾਕਟਰ ਰਿਕਮੈਂਡ ਕਰਦੇ ਆ ਕਿ ਤੁਸੀਂ ਚੀਲਾ ਵਗੈਰਾ ਖਾ ਸਕਦੇ ਹੋ, ਤੁਸੀਂ ਅਮ, ਦਹੀਂ ਵਗੈਰਾ ਖਾ ਸਕਦੇ ਹੋ ਥੋੜੀ ਬਹੁਤ, ਠੀਕ ਹੈ। ਤੁਸੀਂ ਰੋਟੀ ਤਾਂ ਨਾ ਹੀ ਖਾਓ, ਰੋਟੀ ਤਾਂ ਕਿਸੇ ਚੀਜ਼ ਲਈ ਵੀ ਮਾੜੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਘਰ ਦੇ ਵਿੱਚ ਹੋਰ ਬੜੀਆਂ ਚੀਜ਼ਾਂ ਹੁੰਦੀਆਂ, ਤੁਸੀਂ ਦਲੀਆ ਖਾ ਸਕਦੇ ਹੋ, ਤੁਸੀਂ ਕਿਨੂਆ ਖਾ ਸਕਦੇ ਹੋ, ਚੀਜ਼ਾਂ ਬਹੁਤ ਹੈਲਦੀ ਹੁੰਦੇ। ਹੁਣ ਤੁਸੀਂ ਸਿੱਧੂ ਸਾਹਿਬ ਦਾ ਤੁਸੀਂ ਸੁਣਿਆ ਹੋਊਗਾ ਰੀਸੈਂਟ ਉਹਨਾਂ ਨੇ ਕੀ ਕਿਹਾ?
ਸਿੱਧੂ, ਹਾਂਜੀ, ਬਿਲਕੁਲ।
ਹਾਂਜੀ, ਉਹਨਾਂ ਨੇ ਰੀਸੈਂਟਲੀ ਕੀ ਕਿਹਾ? ਦੇਖੋ, ਮੈਂ ਨਹੀਂ ਕਹਿੰਦਾ ਕਿ ਕੈਂਸਰ ਕਿਉਰ ਹੋ ਜਾਂਦਾ ਉਹਨਾਂ ਨਾਲ, ਬਟ ਉਹ ਹੈਲਪ ਬਹੁਤ ਕਰਦਾ ਹੈ। ਸਿੱਧੂ ਸਾਹਿਬ ਨੇ ਕਲੇਮ ਕੀਤਾ ਕਿ ਯਾਰ ਵੀ ਡਾਈਟ ਖਾਣ ਨਾਲ ਨੈਚੁਰਲ ਕੈਂਸਰ ਕਿਉਰ ਹੋ ਗਿਆ, ਬਟ ਨਹੀਂ, ਇਦਾਂ ਨਹੀਂ ਹੁੰਦਾ। ਡਾਕਟਰ ਨੇ ਕੀਮੋ ਕੀਤੀ, ਸਾਰਾ ਕੁਝ ਕੀਤਾ, ਬਟ ਉਹਦੇ ਨਾਲ ਜਲਦੀ ਕਿਉਰ ਹੋ ਗਿਆ। ਹੈਲਪ ਕਰਦੀ ਹੈ ਡਾਈਟ ਉਹ ਚੀਜ਼ਾਂ ਨੂੰ ਲੈ ਕੇ।
Will power ਮਿਲੀ ਉਹਨਾਂ ਨੂੰ।
Will power ਮਿਲੀ, ਪਲੱਸ ਡਾਈਟ ਇੰਨੀ ਅੱਛੀ ਸੀਗੀ, ਉਹਨੇ ਜਲਦੀ ਕਿਉਰ ਕਰਤਾ।
ਹੂੰ ਤੇ ਭਾਜੀ, ਜਿਵੇਂ ਹੁਣ ਕਿਸੇ ਨੂੰ ਬਹੁਤ BP ਵੱਧ ਰਿਹਾ ਹਨਾ, ਜਾਂ ਕਿਸੇ ਨੂੰ ਡਾਇਬੀਟੀਜ਼ ਆ, ਕਿਸੇ ਨੂੰ ਬੜੀਆਂ ਕੰਡੀਸ਼ਨਸ ਹੁੰਦੀਆਂ ਲੋਕਾਂ ਦੀਆਂ ਬਿਮਾਰੀਆਂ ਨਾਲ ਰਿਲੇਟਡ, ਉਹ ਬੰਦੇ ਨੇ ਇੰਡੀਅਨ ਹਾਊਸ ਹੋਲਡ 'ਚ ਰਹਿ ਕੇ ਆਪਣੀ ਡਾਈਟ ਮੈਨੇਜ ਕਰਨੀ ਆ, ਉਹ ਕੀ ਕਰੇ?
ਇਹ ਚੀਜ਼ ਹੈ।
ਹੁਣ ਉਹ ਜ਼ਿਆਦਾ ਨਮਕ ਨਹੀਂ ਖਾ ਸਕਦਾ, ਉਹ ਸ਼ੂਗਰ ਨਹੀਂ ਲੈ ਸਕਦਾ ਹਨਾ, ਫਿਰ ਕੀ ਖਾਵੇ?
ਭਾਈ, ਮੈਨੂੰ ਦੱਸਿਆ ਜਿਵੇਂ ਆ ਡਾਕਟਰ ਰਿਕਮੈਂਡ ਕਰਦੇ ਆ ਕਿ ਤੁਸੀਂ ਚੀਲਾ ਵਗੈਰਾ ਖਾ ਸਕਦੇ ਹੋ, ਤੁਸੀਂ ਅਮ, ਦਹੀਂ ਵਗੈਰਾ ਖਾ ਸਕਦੇ ਹੋ ਥੋੜੀ ਬਹੁਤ, ਠੀਕ ਹੈ। ਤੁਸੀਂ ਰੋਟੀ ਤਾਂ ਨਾ ਹੀ ਖਾਓ, ਰੋਟੀ ਤਾਂ ਕਿਸੇ ਚੀਜ਼ ਲਈ ਵੀ ਮਾੜੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਘਰ ਦੇ ਵਿੱਚ ਹੋਰ ਬੜੀਆਂ ਚੀਜ਼ਾਂ ਹੁੰਦੀਆਂ, ਤੁਸੀਂ ਦਲੀਆ ਖਾ ਸਕਦੇ ਹੋ, ਤੁਸੀਂ ਕਿਨੂਆ ਖਾ ਸਕਦੇ ਹੋ, ਚੀਜ਼ਾਂ ਬਹੁਤ ਹੈਲਦੀ ਹੁੰਦੇ। ਹੁਣ ਤੁਸੀਂ ਸਿੱਧੂ ਸਾਹਿਬ ਦਾ ਤੁਸੀਂ ਸੁਣਿਆ ਹੋਊਗਾ ਰੀਸੈਂਟ ਉਹਨਾਂ ਨੇ ਕੀ ਕਿਹਾ?
ਸਿੱਧੂ, ਹਾਂਜੀ, ਬਿਲਕੁਲ।
ਹਾਂਜੀ, ਉਹਨਾਂ ਨੇ ਰੀਸੈਂਟਲੀ ਕੀ ਕਿਹਾ? ਦੇਖੋ, ਮੈਂ ਨਹੀਂ ਕਹਿੰਦਾ ਕਿ ਕੈਂਸਰ ਕਿਉਰ ਹੋ ਜਾਂਦਾ ਉਹਨਾਂ ਨਾਲ, ਬਟ ਉਹ ਹੈਲਪ ਬਹੁਤ ਕਰਦਾ ਹੈ। ਸਿੱਧੂ ਸਾਹਿਬ ਨੇ ਕਲੇਮ ਕੀਤਾ ਕਿ ਯਾਰ ਵੀ ਡਾਈਟ ਖਾਣ ਨਾਲ ਨੈਚੁਰਲ ਕੈਂਸਰ ਕਿਉਰ ਹੋ ਗਿਆ, ਬਟ ਨਹੀਂ, ਇਦਾਂ ਨਹੀਂ ਹੁੰਦਾ। ਡਾਕਟਰ ਨੇ ਕੀਮੋ ਕੀਤੀ, ਸਾਰਾ ਕੁਝ ਕੀਤਾ, ਬਟ ਉਹਦੇ ਨਾਲ ਜਲਦੀ ਕਿਉਰ ਹੋ ਗਿਆ। ਹੈਲਪ ਕਰਦੀ ਹੈ ਡਾਈਟ ਉਹ ਚੀਜ਼ਾਂ ਨੂੰ ਲੈ ਕੇ।
Will power ਮਿਲੀ ਉਹਨਾਂ ਨੂੰ।
Will power ਮਿਲੀ, ਪਲੱਸ ਡਾਈਟ ਇੰਨੀ ਅੱਛੀ ਸੀਗੀ, ਉਹਨੇ ਜਲਦੀ ਕਿਉਰ ਕਰਤਾ।
ਹੂੰ ਤੇ ਭਾਜੀ, ਜਿਵੇਂ ਹੁਣ ਕਿਸੇ ਨੂੰ ਬਹੁਤ BP ਵੱਧ ਰਿਹਾ ਹਨਾ, ਜਾਂ ਕਿਸੇ ਨੂੰ ਡਾਇਬੀਟੀਜ਼ ਆ, ਕਿਸੇ ਨੂੰ ਬੜੀਆਂ ਕੰਡੀਸ਼ਨਸ ਹੁੰਦੀਆਂ ਲੋਕਾਂ ਦੀਆਂ ਬਿਮਾਰੀਆਂ ਨਾਲ ਰਿਲੇਟਡ, ਉਹ ਬੰਦੇ ਨੇ ਇੰਡੀਅਨ ਹਾਊਸ ਹੋਲਡ 'ਚ ਰਹਿ ਕੇ ਆਪਣੀ ਡਾਈਟ ਮੈਨੇਜ ਕਰਨੀ ਆ, ਉਹ ਕੀ ਕਰੇ?
ਇਹ ਚੀਜ਼ ਹੈ।
ਹੁਣ ਉਹ ਜ਼ਿਆਦਾ ਨਮਕ ਨਹੀਂ ਖਾ ਸਕਦਾ, ਉਹ ਸ਼ੂਗਰ ਨਹੀਂ ਲੈ ਸਕਦਾ ਹਨਾ, ਫਿਰ ਕੀ ਖਾਵੇ?
ਭਾਈ, ਮੈਨੂੰ ਦੱਸਿਆ ਜਿਵੇਂ ਆ ਡਾਕਟਰ ਰਿਕਮੈਂਡ ਕਰਦੇ ਆ ਕਿ ਤੁਸੀਂ ਚੀਲਾ ਵਗੈਰਾ ਖਾ ਸਕਦੇ ਹੋ, ਤੁਸੀਂ ਅਮ, ਦਹੀਂ ਵਗੈਰਾ ਖਾ ਸਕਦੇ ਹੋ ਥੋੜੀ ਬਹੁਤ, ਠੀਕ ਹੈ। ਤੁਸੀਂ ਰੋਟੀ ਦਾ ਨਾ ਹੀ ਖਾਓ, ਰੋਟੀ ਤਾਂ ਕਿਸੇ ਚੀਜ਼ ਲਈ ਵੀ ਮਾੜੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਘਰ ਦੇ ਵਿੱਚ ਹੋਰ ਬੜੀਆਂ ਚੀਜ਼ਾਂ ਹੁੰਦੀਆਂ, ਤੁਸੀਂ ਦਲੀਆ ਖਾ ਸਕਦੇ ਹੋ, ਤੁਸੀਂ ਕਿਨੂਆ ਖਾ ਸਕਦੇ ਹੋ, ਚੀਜ਼ਾਂ ਬਹੁਤ ਹੈਲਦੀ ਹੁੰਦੀਆਂ। ਹੁਣ ਤੁਸੀਂ ਸਿੱਧੂ ਸਾਹਿਬ ਦਾ ਤੁਸੀਂ ਸੁਣਿਆ ਹੋਊਗਾ ਰੀਸੈਂਟ ਉਹਨਾਂ ਨੇ ਕੀ ਕਿਹਾ?
ਸਿੱਧੂ, ਹਾਂਜੀ, ਬਿਲਕੁਲ।
ਹਾਂਜੀ, ਉਹਨਾਂ ਨੇ ਰੀਸੈਂਟਲੀ ਕੀ ਕਿਹਾ? ਦੇਖੋ, ਮੈਂ ਨਹੀਂ ਕਹਿੰਦਾ ਕਿ ਕੈਂਸਰ ਕਿਉਰ ਹੋ ਜਾਂਦਾ ਉਹਨਾਂ ਨਾਲ, ਬਟ ਉਹ ਹੈਲਪ ਬਹੁਤ ਕਰਦਾ ਹੈ। ਸਿੱਧੂ ਸਾਹਿਬ ਨੇ ਕਲੇਮ ਕੀਤਾ ਕਿ ਯਾਰ ਵੀ ਡਾਈਟ ਖਾਣ ਨਾਲ ਨੈਚੁਰਲ ਕੈਂਸਰ ਕਿਉਰ ਹੋ ਗਿਆ, ਬਟ ਨਹੀਂ, ਇਦਾਂ ਨਹੀਂ ਹੁੰਦਾ। ਡਾਕਟਰ ਨੇ ਕੀਮੋ ਕੀਤੀ, ਸਾਰਾ ਕੁਝ ਕੀਤਾ, ਬਟ ਉਹਦੇ ਨਾਲ ਜਲਦੀ ਕਿਉਰ ਹੋ ਗਿਆ। ਹੈਲਪ ਕਰਦੀ ਹੈ ਡਾਈਟ ਉਹ ਚੀਜ਼ਾਂ ਨੂੰ ਲੈ ਕੇ।
Will power ਮਿਲੀ ਉਹਨਾਂ ਨੂੰ।
Will power ਮਿਲੀ, ਪਲੱਸ ਡਾਈਟ ਇੰਨੀ ਅੱਛੀ ਸੀਗੀ, ਉਹਨੇ ਜਲਦੀ ਕਿਉਰ ਕਰਤਾ।
ਹੂੰ ਤੇ ਭਾਜੀ, ਜਿਵੇਂ ਹੁਣ ਕਿਸੇ ਨੂੰ ਬਹੁਤ BP ਵੱਧ ਰਿਹਾ ਹਨਾ, ਜਾਂ ਕਿਸੇ ਨੂੰ ਡਾਇਬੀਟੀਜ਼ ਆ, ਕਿਸੇ ਨੂੰ ਬੜੀਆਂ ਕੰਡੀਸ਼ਨਸ ਹੁੰਦੀਆਂ ਲੋਕਾਂ ਦੀਆਂ ਬਿਮਾਰੀਆਂ ਨਾਲ ਰਿਲੇਟਡ, ਉਹ ਬੰਦੇ ਨੇ ਇੰਡੀਅਨ ਹਾਊਸ ਹੋਲਡ 'ਚ ਰਹਿ ਕੇ ਆਪਣੀ ਡਾਈਟ ਮੈਨੇਜ ਕਰਨੀ ਆ, ਉਹ ਕੀ ਕਰੇ?
ਇਹ ਚੀਜ਼ ਹੈ।
ਹੁਣ ਉਹ ਜ਼ਿਆਦਾ ਨਮਕ ਨਹੀਂ ਖਾ ਸਕਦਾ, ਉਹ ਸ਼ੂਗਰ ਨਹੀਂ ਲੈ ਸਕਦਾ ਹਨਾ, ਫਿਰ ਕੀ ਖਾਵੇ?
ਭਾਈ, ਮੈਨੂੰ ਦੱਸਿਆ ਜਿਵੇਂ ਆ ਡਾਕਟਰ ਰਿਕਮੈਂਡ ਕਰਦੇ ਆ ਕਿ ਤੁਸੀਂ ਚੀਲਾ ਵਗੈਰਾ ਖਾ ਸਕਦੇ ਹੋ, ਤੁਸੀਂ ਅਮ, ਦਹੀਂ ਵਗੈਰਾ ਖਾ ਸਕਦੇ ਹੋ ਥੋੜੀ ਬਹੁਤ, ਠੀਕ ਹੈ। ਤੁਸੀਂ ਰੋਟੀ ਦਾ ਨਾ ਹੀ ਖਾਓ, ਰੋਟੀ ਤਾਂ ਕਿਸੇ ਚੀਜ਼ ਲਈ ਵੀ ਮਾੜੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਘਰ ਦੇ ਵਿੱਚ ਹੋਰ ਬੜੀਆਂ ਚੀਜ਼ਾਂ ਹੁੰਦੀਆਂ, ਤੁਸੀਂ ਦਲੀਆ ਖਾ ਸਕਦੇ ਹੋ, ਤੁਸੀਂ ਕਿਨੂਆ ਖਾ ਸਕਦੇ ਹੋ, ਚੀਜ਼ਾਂ ਬਹੁਤ ਹੈਲਦੀ ਹੁੰਦੀਆਂ। ਹੁਣ ਤੁਸੀਂ ਸਿੱਧੂ ਸਾਹਿਬ ਦਾ ਤੁਸੀਂ ਸੁਣਿਆ ਹੋਊਗਾ ਰੀਸੈਂਟ ਉਹਨਾਂ ਨੇ ਕੀ ਕਿਹਾ?
ਸਿੱਧੂ, ਹਾਂਜੀ, ਬਿਲਕੁਲ।
ਹਾਂਜੀ, ਉਹਨਾਂ ਨੇ ਰੀਸੈਂਟਲੀ ਕੀ ਕਿਹਾ? ਦੇਖੋ, ਮੈਂ ਨਹੀਂ ਕਹਿੰਦਾ ਕਿ ਕੈਂਸਰ ਕਿਉਰ ਹੋ ਜਾਂਦਾ ਉਹਨਾਂ ਨਾਲ, ਬਟ ਉਹ ਹੈਲਪ ਬਹੁਤ ਕਰਦਾ ਹੈ। ਸਿੱਧੂ ਸਾਹਿਬ ਨੇ ਕਲੇਮ ਕੀਤਾ ਕਿ ਯਾਰ ਵੀ ਡਾਈਟ ਖਾਣ ਨਾਲ ਨੈਚੁਰਲ ਕੈਂਸਰ ਕਿਉਰ ਹੋ ਗਿਆ, ਬਟ ਨਹੀਂ, ਇਦਾਂ ਨਹੀਂ ਹੁੰਦਾ। ਡਾਕਟਰ ਨੇ ਕੀਮੋ ਕੀਤੀ, ਸਾਰਾ ਕੁਝ ਕੀਤਾ, ਬਟ ਉਹਦੇ ਨਾਲ ਜਲਦੀ ਕਿਉਰ ਹੋ ਗਿਆ। ਹੈਲਪ ਕਰਦੀ ਹੈ ਡਾਈਟ ਉਹ ਚੀਜ਼ਾਂ ਨੂੰ ਲੈ ਕੇ।
Will power ਮਿਲੀ ਉਹਨਾਂ ਨੂੰ।
Will power ਮਿਲੀ, ਪਲੱਸ ਡਾਈਟ ਇੰਨੀ ਅੱਛੀ ਸੀਗੀ, ਉਹਨੇ ਜਲਦੀ ਕਿਉਰ ਕਰਤਾ।
ਹੂੰ
ਇਹ ਚੀਜ਼ ਹੈ।